ਗੱਡੀ 2 ਮਿੰਟ ਲਈ ਹੀ ਰੁਕੀ ਸੀ। ਨਿੱਕਾ ਜਿਹਾ ਟੇਸ਼ਨ, ਇੱਕ ਖਾਣ-ਪੀਣ ਦਾ ਸਟਾਲ ਅਤੇ ਇੱਕ ਕਿਤਾਬਾਂ-ਰਸਾਲਿਆਂ ਦੀ ਰੇਹੜੀ। 15 ਕੁ ਸਾਲ ਦਾ ਇੱਕ ਮੁੱਛ-ਫੁੱਟ ਇਕੱਲਾ ਹੀ ਸਾਮਾਨ ਵੇਚ ਰਿਹਾ ਸੀ। ਅਚਾਨਕ ਇੱਕ ਕਿਤਾਬ ਪਸੰਦ ਆ ਗਈ। 50 ਰੁਪਇਆਂ ਦੀ ਸੀ। 500 ਦਾ ਨੋਟ ਦਿੱਤਾ। ਆਖਣ ਲੱਗਾ, "ਜੀ ਹੁਣੀ ਬਕਾਇਆ ਲੈ ਕੇ ਆਇਆ।" ਇੰਨੇ ਨੂੰ ਸਿਗਨਲ ਹੋ ਗਿਆ ਤੇ ਗੱਡੀ ਤੁਰ ਪਈ, ਪਰ ਉਹ ਕਿਧਰੇ ਵੀ ਨਾ ਦਿਸਿਆ। ਅਖ਼ੀਰ ਭੱਜਦੇ ਹੋਏ ਨੇ ਗੱਡੀ ਫੜੀ ਤੇ ਬੂਹੇ 'ਤੇ ਖਲੋ ਕਿੰਨੀ ਦੇਰ ਪਿੱਛੇ ਪਲੇਟਫ਼ਾਰਮ ਵੱਲ ਹੀ ਵੇਖਦਾ ਰਿਹਾ। ਅਖ਼ੀਰ ਆਪਣੀ ਸੀਟ 'ਤੇ ਪਰਤ ਆਇਆ। ਨਾਲ ਦੀ ਨਾਲ ਗੱਲ ਕੀਤੀ। ਆਖਣ ਲੱਗੀ, "ਚਲੋ ਹੱਕ ਦੇ ਹੋਣਗੇ ਤਾਂ ਮਿਲ ਜਾਣਗੇ। ਵੈਸੇ ਅੱਜ-ਕੱਲ੍ਹ ਇੰਜ ਤਾਂ ਲੋਕ ਜਾਣ-ਬੁੱਝ ਕੇ ਵੀ ਕਰਨ ਲੱਗ ਪਏ।" ਮੈਂ ਉਹ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ। ਘੜੀ ਕੁ ਮਗਰੋਂ ਹੀ ਅਚਾਨਕ ਕਿਸੇ ਹਲੂਣਾ ਜਿਹਾ ਦਿੱਤਾ। ਉਹੀ ਸੀ। ਮੁੜਕੋ-ਮੁੜਕੀ ਹੋਇਆ ਬਕਾਇਆ ਲੈ ਕੇ ਖਲੋਤਾ। ਆਖਣ ਲੱਗਾ, "ਜੀ ਬਾਹਰ ਜਾਣਾ ਪੈ ਗਿਆ ਤੇ ਮੁੜ ਮਸਾਂ ਹੀ ਸਭ ਤੋਂ ਪਿਛਲੇ ਡੱਬੇ ਵਿੱਚ ਚੜ੍ਹ ਹੋਇਆ। ਤੇ ਤੇਰੀ ਰੇਹੜੀ, ਕਿਤਾਬਾਂ, ਰਸਾਲੇ, ਕੌਣ ਧਿਆਨ ਰੱਖੂ ਸਭ ਦਾ ਤੇ ਹੁਣ ਵਾਪਿਸ ਕਿੱਦਾਂ ਮੁੜੇਂਗਾ?" ਆਖਣ ਲੱਗਾ, "ਜੀ ਧਿਆਨ ਰੱਖਣ ਵਾਲਾ ਉਹ ਉੱਪਰ ਵਾਲਾ ਜੋ ਹੈ ਤੇ ਰਹੀ ਗੱਲ ਵਾਪਿਸ ਮੁੜਨ ਦੀ, ਅਗਲੇ ਟੇਸ਼ਨ 'ਤੇ ਗੱਡੀਆਂ ਦਾ ਕਰਾਸ ਹੋਣਾ, ਉੱਥੋਂ ਵਾਪਿਸ ਮੁੜ ਆਵਾਂਗਾ। ਹੁਣ ਤੀਕਰ ਮੈਂ ਬੜਿਆਂ ਦੇ ਬਕਾਏ ਇੰਜ ਹੀ ਮੋੜੇ ਆ, ਸਟਾਪ 2 ਮਿੰਟ ਤੋਂ ਵਧਾਉਂਦੇ ਹੀ ਨਹੀਂ। 100 ਰੁਪਏ ਇਨਾਮ ਵਜੋਂ ਦੇਣੇ ਚਾਹੇ ਤਾਂ?" ਆਖਣ ਲੱਗਾ, "ਜੀ ਮੇਰੇ ਨਾ ਮੁੜਨ ਤੀਕਰ ਤੁਹਾਡੇ ਮਨ ਵਿੱਚ ਮੇਰੇ ਬਾਰੇ ਜੋ ਵੀ ਮੰਦੇ-ਭੈੜੇ ਖ਼ਿਆਲ ਆਏ ਹਨ, ਉਹ ਬੱਸ ਦਿਮਾਗ਼ ਵਿੱਚੋਂ ਕੱਢ ਦੇਵੋ। ਮੇਰੇ ਲਈ ਵੱਡਾ ਇਨਾਮ ਬੱਸ ਉਹੀ ਹੋਵੇਗਾ।" ਮੁੜ ਮੈਥੋਂ ਕਿਤਾਬ ਨਾ ਪੜ੍ਹ ਹੋਈ। ਬਾਹਰ ਨੂੰ ਵੇਖਦਾ ਬੱਸ ਇਹੀ ਗੱਲ ਸੋਚਦਾ ਆਇਆ ਕਿ ਕੁਝ ਲੋਕ ਨਿੱਕੇ ਹੁੰਦਿਆਂ ਤੋਂ ਹੀ ਪਰਾਏ ਹੱਕ ਮੋੜਨੇ ਪਤਾ ਨਹੀਂ ਕਿੱਦਾਂ ਸਿੱਖ ਜਾਂਦੇ। ਨਹੀਂ ਤਾਂ ਬਹੁਤਿਆਂ ਨੂੰ ਮੜ੍ਹੀ 'ਤੇ ਪਿਆਂ ਤੀਕਰ ਵੀ ਬੱਸ ਇਹੋ ਖ਼ਿਆਲ ਵੱਢ-ਵੱਢ ਖਾਈ ਜਾਂਦਾ ਕਿ ਲੱਖ ਪਾਪੜ ਵੇਲ ਇਕੱਠਾ ਕੀਤਾ, ਜਾਂਦੀ ਵਾਰੀ ਕਿਧਰੇ ਘੱਟ ਹੀ ਨਾ ਹੋ ਜਾਵੇ। Harpreet Singh Jwandha. ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਸੋ ਦੋਸਤੋ, ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।